Hello students, welcome to MI Elite Academy. Students, ਸਭ ਤੋਂ ਪਹਿਲਾਂ ਤੁਹਾਡੇ ਲਈ ਅਨਾਉਂਸਮੈਂਟ ਹੈ ਕਿ ਆਪਣਾ PSSSB ਦਾ ਇੱਕ ਨਵਾਂ ਬੈਚ ਜੋ ਕਿ 18 ਅਗਸਤ ਨੂੰ ਸਟਾਰਟ ਹੋ ਰਿਹਾ ਹੈ, ਤਾਂ ਤੁਹਾਡੇ ਲਈ ਆਫਰ ਪ੍ਰਾਈਸ ਹੈ, ਅਰਲੀ ਜੁਆਇਨਿੰਗਸ ਲਈ ਜਿਹੜਾ ਆਫਰ ਪ੍ਰਾਈਸ ਹੈ 999 ਪਰ ਮੰਥ ਹੈ, 999 ਪਰ ਮੰਥ ਹੈ। ਸਾਡਾ ਜਿਹੜਾ ਪਤਾ ਹੈ, ਨੀਚੇ ਤੁਸੀਂ ਡਿਸਕ੍ਰਿਪਸ਼ਨ ਵਿੱਚ ਪਤਾ ਅਤੇ ਕੰਟੈਕਟ ਨੰਬਰ ਨੋਟ ਕਰ ਸਕਦੇ ਹੋ, ਤਾਂ ਜੁਆਇਨ ਕਰੋ ਤੁਸੀਂ MI Elite Academy. ਦੋਸਤੋ, ਅੱਜ ਦੀ ਆਪਣੀ ਪੰਜਾਬੀ ਦੀ ਕਲਾਸ ਆਪਾਂ ਸ਼ੁਰੂ ਕਰਦੇ ਹਾਂ। ਆਪਣਾ ਵਿਸ਼ਾ ਹੈ ਅੱਜ ਦਾ ਜਿਹੜਾ ਪੰਜਾਬੀ ਸੱਭਿਆਚਾਰ ਭਾਗ 2, ਪੰਜਾਬੀ ਸੱਭਿਆਚਾਰ ਭਾਗ 2। ਪਹਿਲਾਂ ਆਪਾਂ ਪੰਜਾਬੀ ਸੱਭਿਆਚਾਰ ਦਾ ਭਾਗ 1 ਲਾਸਟ ਜਿਹੜਾ ਸੀ ਲੈਕਚਰ ਉਹਦੇ ਵਿੱਚ ਕਰ ਚੁੱਕੇ ਹਾਂ, ਤਾਂ ਸ਼ੁਰੂ ਕਰਦੇ ਹਾਂ ਆਪਾਂ ਪੰਜਾਬੀ ਸੱਭਿਆਚਾਰ ਦਾ ਇਹ ਲੈਕਚਰ, ਇਹ ਕਲਾਸ। ਤਾਂ ਸਭ ਤੋਂ ਪਹਿਲਾਂ ਆਪਣਾ ਵਿਸ਼ਾ ਹੈ ਪੰਜਾਬੀ ਸੱਭਿਆਚਾਰ ਵਿੱਚ ਪੰਜਾਬ ਦੇ ਲੋਕ ਨਾਚ। ਪੰਜਾਬ ਦੇ ਲੋਕ ਨਾਚ, ਪੰਜਾਬ ਦੇ ਲੋਕ ਨਾਚ ਕੀ ਹੁੰਦੇ ਨੇ ਤੇ ਕਿਹੜੇ ਕਿਹੜੇ ਲੋਕ ਨਾਚ ਜਿਹੜੇ ਪੰਜਾਬ ਵਿੱਚ ਜਿਹੜੇ ਕਿ ਆਉਂਦੇ ਨੇ। ਤਾਂ ਗੱਲ ਕਰਦੇ ਹਾਂ ਆਪਾਂ ਸਭ ਤੋਂ ਪਹਿਲਾਂ ਲੋਕ ਨਾਚ ਲੋਕ ਸਮੂਹ ਦੀ ਇੱਕ ਸਿਰਜਣ ਕਲਾ ਦੀ ਇੱਕ ਮਹੱਤਵਪੂਰਨ ਵੰਨਗੀ ਹੈ ਜੋ ਲੋਕ ਮਾਨਸ ਦੇ ਸਮੁੱਚੇ ਹਾਵਾਂ ਭਾਵਾਂ ਅਤੇ ਸਰੀਰਕ ਮੁਦਰਾਵਾਂ ਦੇ ਪ੍ਰਗਟਾਓ ਸੰਦਰਭ ਨੂੰ ਪੇਸ਼ ਕਰਦੀ ਹੈ। ਜਿਹੜੇ ਸਰੀਰਕ, ਦੁਬਾਰਾ ਤੋਂ ਕਰਦੇ ਹਾਂ, ਲੋਕ ਨਾਚ ਲੋਕ ਸਮੂਹ ਦੇ ਸਿਰਜਣ ਕਲਾ ਦੀ ਇੱਕ ਮਹੱਤਵਪੂਰਨ ਵੰਨਗੀ ਹੈ ਜੋ ਲੋਕ ਮਾਨਸ ਦੇ ਸਮੁੱਚੇ ਹਾਵਾਂ ਭਾਵਾਂ ਅਤੇ ਸਰੀਰਕ ਮੁਦਰਾਵਾਂ ਦੇ ਪ੍ਰਗਟਾਓ ਸੰਦਰਭ ਰਾਹੀਂ ਪੇਸ਼ ਕਰਦੀ ਹੈ। ਤਾਂ ਇਸ ਨੂੰ ਆਪਾਂ ਲੋਕ ਨਾਚ ਜਿਹੜਾ ਕਿ ਆਖਦੇ ਹਾਂ। ਇਹ ਇੱਕ ਲੋਕ ਕਲਾ ਹੈ, ਇਹ ਇੱਕ ਲੋਕ ਕਲਾ ਹੈ। ਪੰਜਾਬ ਦੇ ਲੋਕ ਨਾਚ ਪੰਜਾਬੀਆਂ ਦੇ ਜਨ ਜੀਵਨ ਦਾ ਇੱਕ ਮਹੱਤਵਪੂਰਨ ਅੰਗ ਹਨ, ਮਹੱਤਵਪੂਰਨ ਅੰਗ ਹਨ। ਜਿਹੜੀਆਂ ਲੋਕ ਕਲਾਵਾਂ ਹਨ, ਉਹ ਪੰਜਾਬੀ ਦੇ ਜਨ ਜੀਵਨ ਦੀ ਜਿਹੜੀਆਂ ਕਿ ਮਹੱਤਵਪੂਰਨ ਅੰਗ ਹਨ। ਇਸ ਤੋਂ ਬਾਅਦ ਗੱਲ ਕਰਦੇ ਹਾਂ ਇਸਤਰੀਆਂ ਦੇ ਲੋਕ ਨਾਚ। ਇਸਤਰੀਆਂ ਦੁਆਰਾ ਕੀਤੇ ਜਾਣ ਵਾਲੇ ਲੋਕ ਨਾਚ ਕਿਹੜੇ ਕਿਹੜੇ ਨੇ? ਸਭ ਤੋਂ ਪਹਿਲਾਂ ਗਿੱਧਾ, ਸੰਮੀ, ਕਿੱਕਲੀ, ਹੁੱਲੇ ਹੁਲਾਰੇ, ਲੁੱਡੀ ਅਤੇ ਜਾਗੋ ਜਿਹੜੇ ਨੇ ਸਾਡੇ ਇਸਤਰੀਆਂ ਦੁਆਰਾ ਕੀਤੇ ਜਾਣ ਵਾਲੇ ਲੋਕ ਨਾਚ ਨੇ ਪੰਜਾਬੀ ਸੱਭਿਆਚਾਰ ਵਿੱਚ। ਤਾਂ ਇੱਕ ਇੱਕ ਕਰਕੇ ਆਪਾਂ ਜਾਣਦੇ ਹਾਂ ਕਿ ਗਿੱਧਾ ਕੀ ਹੁੰਦਾ ਹੈ। ਸਭ ਤੋਂ ਪਹਿਲਾਂ ਗਿੱਧਾ ਸਮੁੱਚੇ ਪੰਜਾਬ ਦੀਆਂ ਇਸਤਰੀਆਂ ਦੇ ਚਾਵਾਂ, ਉਮੰਗਾਂ, ਵਲਵਲਿਆਂ ਅਤੇ ਉਲਾਸ ਭਾਵਾਂ ਨੂੰ ਪ੍ਰਗਟ ਕਰਦਾ ਹੈ, ਨੂੰ ਪ੍ਰਗਟ ਕਰਦਾ ਹੈ। ਇਹ ਇੱਕ ਤਾਲੀ ਨਾਚ ਹੈ, ਇਹ ਇੱਕ ਤਾਲੀ ਨਾਚ ਹੈ।
ਉਸ ਤੋਂ ਬਾਅਦ ਸੰਮੀ ਦੀ ਗੱਲ ਕਰਦੇ ਹਾਂ ਤਾਂ ਸੰਮੀ ਸਾਂਝੇ ਪੰਜਾਬ ਦੇ ਪੱਛਮੀ ਇਲਾਕੇ ਦਾ ਲੋਕ ਨਾਚ ਹੈ। ਸੰਮੀ ਲੋਕ ਨਾਚ ਦੀਆਂ ਮੁਦਰਾਵਾਂ ਜਿਹੜੀਆਂ ਕਿ ਗਿੱਧੇ ਨਾਲੋਂ ਭਿੰਨ ਹੁੰਦੀਆਂ ਹਨ, ਗਿੱਧੇ ਨਾਲੋਂ ਥੋੜ੍ਹੀਆਂ ਜਿਹੀਆਂ ਭਿੰਨ ਹੁੰਦੀਆਂ ਹਨ। ਉਸ ਤੋਂ ਬਾਅਦ ਲੋਕ ਨਾਚ, ਉਸ ਤੋਂ ਬਾਅਦ ਕਿੱਕਲੀ ਦੀ ਗੱਲ ਕਰਦੇ ਹਾਂ। ਕਿੱਕਲੀ ਲੋਕ ਨਾਚ ਹੈ ਜਿਹੜਾ ਛੋਟੀਆਂ ਕੁੜੀਆਂ ਲਈ ਹੈ, ਛੋਟੀਆਂ ਬੱਚਿਆਂ ਲਈ ਹੈ। ਇਹ ਦੋ ਦੋ ਜੋਟਿਆਂ ਵਿੱਚ ਨੱਚਿਆ ਜਾਂਦਾ ਹੈ। ਇਹ ਲੋਕ ਨਾਚ ਦੋ ਦੋ ਜੋਟਿਆਂ ਵਿੱਚ ਨੱਚਿਆ ਜਾਂਦਾ ਹੈ ਛੋਟੀਆਂ ਬੱਚਿਆਂ ਲਈ। ਤਾਂ ਇਹ ਕਿੱਕਲੀ ਜਿਹੜਾ ਹੈ ਕਿ ਲੋਕ ਨਾਚ ਹੈ ਛੋਟੀਆਂ ਬੱਚਿਆਂ ਲਈ, ਲੜਕੀਆਂ ਲਈ, ਤਾਂ ਉਹਨਾਂ ਦੁਆਰਾ ਇਹ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਗੱਲ ਕਰਦੇ ਹਾਂ ਲੁੱਡੀ ਦੀ। ਲੁੱਡੀ ਨਾਚ ਨੂੰ ਜਿਹੜਾ ਕਿ ਇੱਕ ਨਾਚ ਹੈ, ਉਸ ਨੂੰ ਮਰਦ ਵੀ ਨੱਚਦੇ ਹਨ, ਉਸ ਨੂੰ ਮਰਦ ਵੀ ਨੱਚਦੇ ਹਨ ਲੁੱਡੀ। ਉਸ ਤੋਂ ਬਾਅਦ ਪੰਜਾਬੀ ਜਿਹੜਾ ਮਰਦਾਂ ਦੇ ਲੋਕ ਨਾਚ ਨੇ, ਪੰਜਾਬ ਦੇ ਮਰਦਾਂ ਦੇ ਲੋਕ ਨਾਚ ਕਿਹੜੇ ਕਿਹੜੇ ਨੇ? ਸਭ ਤੋਂ ਪਹਿਲਾਂ ਨੇ ਭੰਗੜਾ, ਫਿਰ ਝੂਮਰ, ਲੁੱਡੀ, ਮਲਵਈ ਗਿੱਧਾ ਅਤੇ ਧਮਾਲ। ਇਹ ਜਿਹੜੇ ਸਾਡੇ ਨੇ ਪੰਜਾਬੀ ਲੋਕ ਨਾਚ ਨੇ, ਜਿਹੜੇ ਕਿ ਮਰਦਾਂ ਰਾਹੀਂ, ਮਰਦਾਂ ਦੁਆਰਾ ਕੀਤੇ ਜਾਂਦੇ ਨੇ, ਮਰਦਾਂ ਦੁਆਰਾ ਨੱਚੇ ਜਾਂਦੇ ਨੇ। ਤਾਂ ਸਭ ਤੋਂ ਪਹਿਲਾਂ ਲੋਕ ਨਾਚ ਭੰਗੜਾ ਦੀ ਗੱਲ ਕਰਦੇ ਹਾਂ। ਭੰਗੜਾ, ਭੰਗੜਾ ਪੰਜਾਬੀ ਲੋਕ ਦਿਲਾਂ ਦੀ ਧੜਕਣ ਹੈ, ਜੋ ਲੋਕ ਸ਼ਾਮ ਢੋਲ ਦੀ ਸਰਲ ਤਾਲ ਤੇ ਨੱਚਿਆ ਜਾਂਦਾ ਹੈ, ਸਰਲ ਤਾਲ ਤੇ ਨੱਚਿਆ ਜਾਂਦਾ ਹੈ। ਇਸ ਵਿੱਚ ਅਣਗਿਣਤ ਮੁਦਰਾਵਾਂ ਤੇ ਬੋਲ ਹੁੰਦੇ ਹਨ। ਇਸ ਵਿੱਚ ਬੜੇ ਹੀ ਅਣਗਿਣਤ ਮੁਦਰਾਵਾਂ, ਅਲੱਗ-ਅਲੱਗ ਤਰ੍ਹਾਂ ਦੀਆਂ ਮੁਦਰਾਵਾਂ ਹੁੰਦੀਆਂ ਹਨ ਅਤੇ ਉਹਦੇ ਨਾਲ ਨਾਲ ਬੋਲ ਵੀ ਬੋਲੇ ਜਾਂਦੇ ਨੇ। ਉਸ ਤੋਂ ਬਾਅਦ ਝੂਮਰ। ਝੂਮਰ ਲੋਕ ਨਾਚ ਹੈ ਜਿਹੜਾ, ਉਹ ਪੱਛਮੀ ਪੰਜਾਬ ਦੇ ਸੰਦਲਬਾਰ ਦੇ ਲੋਕਾਂ ਦਾ ਇੱਕ ਨਾਚ ਹੈ ਜੋ ਝੂਮ ਝੂਮ ਕੇ ਨੱਚਿਆ ਜਾਂਦਾ ਹੈ। ਉਸ ਨੂੰ ਆਪਾਂ ਝੂਮਰ ਦੇ ਨਾਮ ਨਾਲ ਜਾਣਦੇ ਹਾਂ। ਝੂਮਰ ਜਿਹੜਾ ਕਿ ਪੱਛਮੀ ਪੰਜਾਬ ਦੇ ਸੰਦਲਬਾਰ ਦੇ ਲੋਕਾਂ ਦੁਆਰਾ ਨੱਚਿਆ ਜਾਣ ਵਾਲਾ ਇੱਕ ਨਾਚ ਹੈ। ਲੁੱਡੀ, ਲੁੱਡੀ ਜਿਹੜਾ ਕਿ ਆਪਾਂ ਅੱਗੇ ਗੱਲ ਕਰ ਚੁੱਕੇ ਹਾਂ। ਲੁੱਡੀ ਕੀ ਹੈ? ਔਰਤਾਂ ਦੁਆਰਾ ਵੀ ਨੱਚਿਆ ਜਾਂਦਾ ਹੈ ਤੇ ਮਰਦਾਂ ਦੁਆਰਾ ਵੀ ਇਹ ਨਾਚ ਨੱਚਿਆ ਜਾਂਦਾ ਹੈ। ਇੱਕ ਸ਼ਾਂਤਮਈ ਨਾਚ ਹੈ ਜੋ ਲਚਕ ਅਤੇ ਮਸਤੀ ਭਰਪੂਰ ਅਦਾਵਾਂ ਨਾਲ ਨੱਚਿਆ ਜਾਂਦਾ ਹੈ, ਜੋ ਬੜਾ ਹੀ ਸ਼ਾਂਤ ਹੁੰਦਾ ਹੈ ਅਤੇ ਲਚਕ ਨਾਲ ਅਤੇ ਮਸਤੀ ਭਰਪੂਰ ਜਿਹੜਾ ਕੀ ਹੈ ਅਦਾਵਾਂ ਦੇ ਨਾਲ ਨੱਚਿਆ ਜਾਣ ਵਾਲਾ ਇੱਕ ਨਾਚ ਹੈ ਪੰਜਾਬੀ ਲੋਕ ਨਾਚ। ਉਸ ਤੋਂ ਬਾਅਦ ਗੱਲ ਕਰਦੇ ਹਾਂ ਮਲਵਈ ਗਿੱਧੇ ਦੀ। ਮਲਵਈ ਗਿੱਧਾ ਹੈ ਜਿਹੜਾ ਪੰਜਾਬ ਦੇ ਮਾਲਵਾ ਖੇਤਰ ਦਾ ਲੋਕ ਨਾਚ ਹੈ, ਮਾਲਵਾ ਖੇਤਰ ਦਾ ਲੋਕ ਨਾਚ ਹੈ। ਉਸ ਤੋਂ ਬਾਅਦ ਧਮਾਲ। ਧਮਾਲ ਹੈ ਜਿਹੜਾ ਪ੍ਰਾਚੀਨ ਕਾਲ ਤੋਂ ਸੂਫੀਆਂ ਸੰਤਾਂ ਦੇ ਡੇਰਿਆਂ ਤੇ ਨੱਚਿਆ ਜਾਣ ਵਾਲਾ ਜਿਹੜਾ ਕਿ ਨਾਚ ਹੈ, ਲੋਕ ਨਾਚ ਧਮਾਲ। ਪ੍ਰਾਚੀਨ, ਜਿਹੜੇ ਪੁਰਾਣੇ ਕਾਲ ਵਿੱਚ ਸੂਫੀਆਂ ਦੇ ਡੇਰਿਆਂ ਵਿੱਚ, ਸੂਫੀਆਂ ਸੰਤਾਂ ਦੇ ਡੇਰਿਆਂ ਵਿੱਚ ਨੱਚਿਆ ਜਾਂਦਾ ਸੀਗਾ ਪਰਮਾਤਮਾ ਦੀ ਬੰਦਗੀ ਵਿੱਚ, ਉਹ ਇਹ ਨਾਚ ਹੈ। ਤਾਂ ਇਸ ਨੂੰ ਆਪਾਂ ਧਮਾਲ ਦੇ ਨਾਮ ਨਾਲ ਜਾਣਦੇ ਹਾਂ।
ਉਸ ਤੋਂ ਬਾਅਦ ਜਿੰਦੂਆ। ਜਿੰਦੂਆ ਲੁੱਡੀ ਵਾਂਗ ਜਿੰਦੂਆ ਇੱਕ ਅਜਿਹਾ ਲੋਕ ਨਾਚ ਹੈ ਜੋ ਦੋਵੇਂ ਮਰਦਾਂ ਅਤੇ ਔਰਤਾਂ ਦੁਆਰਾ ਨੱਚਿਆ ਜਾਂਦਾ ਹੈ, ਜੋ ਮਰਦਾਂ ਅਤੇ ਔਰਤਾਂ ਦੁਆਰਾ ਦੋਨਾਂ ਰਾਹੀਂ ਨੱਚਿਆ ਜਾਂਦਾ ਹੈ। ਜਿੰਦੂਆ ਅਤੇ ਲੁੱਡੀ ਦੋਨੋਂ ਹੀ ਇੱਕ ਤਰ੍ਹਾਂ ਦੇ ਨਾਚ ਨੇ। ਤਾਂ ਇਸ ਤਰ੍ਹਾਂ ਦੇ ਇਹ ਮਰਦਾਂ ਦੇ ਨਾਚ ਸੀ। ਇਸ ਤੋਂ ਬਾਅਦ ਪੰਜਾਬੀ ਲੋਕ ਸਾਜ਼ ਦੀ ਗੱਲ ਕਰਦੇ ਹਾਂ। ਪੰਜਾਬੀ ਲੋਕ ਸਾਜ਼, ਲੋਕ ਸਾਜ਼ ਜਿਹੜੇ ਕਿ ਲੋਕ ਨਾਚ ਵਿੱਚ, ਭੰਗੜੇ ਵਿੱਚ ਆਪਾਂ ਸਾਜ਼ਾਂ ਦੀ ਵਰਤੋਂ ਕਰਦੇ ਹਾਂ, ਤਾਂ ਲੋਕ ਸਾਜ਼ ਕਿਹੜੇ ਹੁੰਦੇ ਨੇ? ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਲੋਕ ਸਾਜ਼ ਦੀ। ਤਾਂ ਪੰਜਾਬੀ ਲੋਕ ਸੰਗੀਤ ਵਿੱਚ ਅਜਿਹੇ ਬਹੁਤ ਸਾਰੇ ਪਰੰਪਰਾਗਤ ਸੰਗੀਤਕ ਸਾਜ਼ ਹਨ ਜੋ ਕਿ ਭੰਗੜੇ, ਗਿੱਧੇ ਆਦਿ ਵਿੱਚ ਵਰਤੇ ਜਾਂਦੇ ਨੇ। ਭੰਗੜੇ ਅਤੇ ਗਿੱਧੇ ਵਿੱਚ ਵਰਤੇ ਜਾਂਦੇ ਨੇ ਲੋਕ ਸਾਜ਼। ਤਾਂ ਪੰਜਾਬੀ ਲੋਕ ਸਾਜ਼ਾਂ ਨੂੰ ਚਾਰ ਸ਼੍ਰੇਣੀਆਂ ਵਿੱਚ, ਮੁੱਖ ਤੌਰ ਤੇ ਚਾਰ ਸ਼੍ਰੇਣੀਆਂ ਵਿੱਚ ਵੰਡਿਆ ਗਿਆ ਹੈ। ਸਭ ਤੋਂ ਪਹਿਲਾਂ ਜਿਹੜੀ ਸ਼੍ਰੇਣੀ ਹੈ ਤੰਤੀ ਸਾਜ਼। ਤੰਤੀ ਸਾਜ਼ ਦੀ ਗੱਲ ਕਰਦੇ ਹਾਂ। ਤੰਤੀ ਸਾਜ਼, ਤਾਰ ਵਾਲੇ ਸਾਜ਼ਾਂ ਨੂੰ ਤੰਤੀ ਸਾਜ਼ ਕਿਹਾ ਜਾਂਦਾ ਹੈ। ਜਿਨ੍ਹਾਂ ਸਾਜ਼ਾਂ ਵਿੱਚ ਤਾਰ ਦੀ ਵਰਤੋਂ ਕੀਤੀ ਜਾਂਦੀ ਹੈ, ਉਸ ਨੂੰ ਆਪਾਂ ਤੰਤੀ ਸਾਜ਼ ਕਿਹਾ ਜਾਂਦਾ ਹੈ। ਇਹਨਾਂ ਵਿੱਚ ਸ਼ਾਮਲ ਪੰਜਾਬੀ ਲੋਕ ਸਾਜ਼ ਹਨ ਜਿਵੇਂ ਕਿ ਤੂੰਬੀ, ਜਿਸ ਨੂੰ ਇਕਤਾਰਾ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਸਾਰੰਗੀ, ਬੁਗਦੂ, ਬੁਗਦੂ ਨੂੰ ਘੁੰਮਚੂ ਵੀ ਕਹਿੰਦੇ ਹਨ। ਉਸ ਤੋਂ ਬਾਅਦ ਰਬਾਬ, ਬੈਂਜੋ। ਰਬਾਬ ਅਤੇ ਬੈਂਜੋ ਇਸ ਤਰ੍ਹਾਂ ਦੇ ਜਿਹੜੇ ਤੰਤੀ ਸਾਜ਼ ਨੇ ਜਿਨ੍ਹਾਂ ਵਿੱਚ ਤਾਰਾਂ ਦੀ ਵਰਤੋਂ ਕੀਤੀ ਜਾਂਦੀ ਹੈ। ਤਾਂ ਇਹ ਜਿਹੜੇ ਕਿ ਲੋਕ ਸਾਜ਼ ਨੇ। ਤਾਂ ਸਭ ਤੋਂ ਪਹਿਲਾਂ ਤੰਤੀ ਸਾਜ਼ ਸੀ। ਤੰਤੀ ਸਾਜ਼ ਵਿੱਚ ਆਪਾਂ ਦੇਖਿਆ ਕਿਹੜੇ ਕਿਹੜੇ ਤੰਤੀ ਸਾਜ਼ ਹੁੰਦੇ ਨੇ। ਉਸ ਤੋਂ ਬਾਅਦ ਚਮੜੇ ਨਾਲ ਕੱਜ ਕੇ ਬਣਾਏ ਜਾਣ ਵਾਲੇ ਸਾਜ਼। ਚਮੜੇ ਨਾਲ ਕੱਜ ਕੇ ਬਣਾਏ ਜਾਣ ਵਾਲੇ ਸਾਜ਼, ਜਿਨ੍ਹਾਂ ਵਿੱਚ ਚਮੜੇ ਜਾਂ ਚਮੜੇ ਦੀ ਵਰਤੋਂ ਹੁੰਦੀ ਹੈ, ਚਮੜੇ ਜਾਂ ਖੱਲ ਦੀ ਵਰਤੋਂ ਹੁੰਦੀ ਹੈ। ਇਹਨਾਂ ਸਾਜ਼ਾਂ ਦਾ ਰੈਜੂਲੇਟਰ ਇੱਕ ਪਾਸਿਓਂ ਜਾਂ ਦੋਨੋਂ ਪਾਸਿਓਂ ਬਰੀਕ ਖੱਲ, ਖੱਲ ਜਿਹੜਾ ਕਿ ਚਮੜੇ ਨੂੰ ਕਹਿੰਦੇ ਨੇ ਖੱਲ, ਨਾਲ ਕੱਜਿਆ ਹੁੰਦਾ ਹੈ। ਇਹ ਸਾਜ਼ਾਂ ਜਿਹੜਾ ਕਿ ਸਭ ਤੋਂ ਪੁਰਾਤਨ ਵੰਨਗੀ ਹੈ, ਜਿਹੜੀ ਸਾਜ਼ਾਂ ਦੀ ਸਭ ਤੋਂ ਪੁਰਾਣੀ ਵੰਨਗੀ ਹੈ, ਬਹੁਤ ਹੀ ਪੁਰਾਣੇ ਸਮੇਂ ਤੋਂ ਇਹਨੂੰ ਅਸੀਂ ਵਰਤਦੇ ਆ ਰਹੇ ਹਾਂ। ਤਾਂ ਉਦਾਹਰਨ ਦੇ ਤੌਰ ਤੇ ਜਿਵੇਂ ਕਿ ਢੋਲ, ਢੋਲ ਵਿੱਚ ਅਸੀਂ ਚਮੜੇ ਦੀ ਵਰਤੋਂ ਕਰਦੇ ਹਾਂ। ਢੋਲਕੀ ਹੋ ਗਈ ਹੈ, ਨਗਾਰਾ, ਢੱਡ, ਡਮਰੂ, ਖੰਜਰ, ਡਫਲੀ, ਖੰਜਰੀ ਅਤੇ ਤਬਲਾ, ਜਿਹੜੇ ਕਿ ਇਸ ਤਰ੍ਹਾਂ ਦੇ ਜਿਹੜੇ ਕਿ ਆਪਣੇ ਸਾਜ਼ ਨੇ ਜਿਹੜੇ ਕਿ ਚਮੜੇ ਦੀ ਵਰਤੋਂ ਜਿਨ੍ਹਾਂ ਵਿੱਚ ਕੀਤੀ ਜਾਂਦੀ ਹੈ, ਚਮੜੇ ਦੀ ਵਰਤੋਂ ਕੀਤੀ ਜਾਂਦੀ ਹੈ, ਤਾਂ ਇਹਨਾਂ ਨੂੰ ਆਪਾਂ ਚਮੜੇ ਨਾਲ ਕੱਜੇ ਹੋਏ ਸਾਜ਼ਾਂ ਦੇ ਨਾਮ ਨਾਲ ਜਾਣਦੇ ਹਾਂ।
ਇਸ ਤੋਂ ਬਾਅਦ ਅਗਲੀ ਸ਼੍ਰੇਣੀ ਹੈ ਜਿਹੜੀ 3 ਨੰਬਰ ਤੇ, ਸਾਹ ਜਾਂ ਹਵਾ ਨਾਲ ਵਜਾਉਣ ਵਾਲੇ ਸਾਜ਼। ਸਾਹ ਜਾਂ ਹਵਾ ਨਾਲ ਵਜਾਉਣ ਵਾਲੇ ਸਾਜ਼ ਕਿਹੜੇ ਨੇ? ਇਸ ਨੂੰ ਸ਼ਸ਼ੀਰ ਸਾਜ਼ ਵੀ ਕਿਹਾ ਜਾਂਦਾ ਹੈ। ਇਸ ਨੂੰ ਸ਼ਸ਼ੀਰ ਸਾਜ਼ ਵੀ ਕਿਹਾ ਜਾਂਦਾ ਹੈ, ਜਿਵੇਂ ਕਿ ਅਲਗੋਜ਼ੇ, ਬੰਸਰੀ, ਬੀਨ, ਹਾਰਮੋਨੀਅਮ, ਬਿਗਲ ਅਤੇ ਸ਼ੰਖ। ਇਹ ਸਾਰੇ ਨੇ ਜਿਹੜੇ ਸਾਡੇ ਸਾਹ ਜਾਂ ਹਵਾ ਨਾਲ ਜਿਹੜੇ ਵਜਾਏ ਜਾਣ ਵਾਲੇ ਸਾਜ਼ ਨੇ, ਜਿਨ੍ਹਾਂ ਨੂੰ ਸਾਹ ਦੀ ਵਰਤੋਂ ਅਤੇ ਹਵਾ ਦੀ ਵਰਤੋਂ ਨਾਲ ਜਿਹੜਾ ਕਿ ਵਜਾਇਆ ਜਾਂਦਾ ਹੈ ਤੇ ਸਾਜ਼ਾਂ ਦੀ ਕਾਫੀ ਵਰਤੋਂ ਕੀਤੀ ਜਾਂਦੀ ਹੈ। ਬੜੇ ਹੀ ਆਮ ਨੇ ਜਿਹੜੇ ਸਾਡੇ ਜ਼ਿੰਦਗੀ 'ਚ ਅਸੀਂ ਵਰਤੋਂ ਕਰਦੇ ਹਾਂ। ਉਸ ਤੋਂ ਬਾਅਦ ਅਗਲੀ ਸ਼੍ਰੇਣੀ ਹੈ ਜਿਹੜੀ ਟਕਰਾਓ ਨਾਲ ਆਵਾਜ਼ ਪੈਦਾ ਕਰਨ ਵਾਲੇ ਸਾਜ਼। ਟਕਰਾਓ ਕਰਕੇ ਆਵਾਜ਼ ਪੈਦਾ ਕਰਨ ਵਾਲੇ ਸਾਜ਼ ਕਿਹੜੇ ਨੇ? ਇਹਨਾਂ ਸਾਜ਼ਾਂ ਵਿੱਚ ਦੋ ਵਸਤੂਆਂ ਆਪਸ ਵਿੱਚ ਟਕਰਾ ਕੇ ਆਵਾਜ਼ ਪੈਦਾ ਕਰਦੀਆਂ ਹਨ। ਇਹਨਾਂ ਸਾਜ਼ਾਂ ਵਿੱਚ ਜੋ ਪੰਜਾਬੀ ਲੋਕ ਸਾਜ਼ ਸ਼ਾਮਿਲ ਹਨ, ਉਹ ਨੇ ਜਿਸ ਤਰ੍ਹਾਂ ਕਿ ਚਿਮਟਾ, ਛੈਣੇ, ਕਾਟੋ, ਸੱਪ, ਖੜਤਾਲ, ਘੜਾ, ਟੱਲ, ਘੜਿਆਲ, ਘੁੰਗਰੂ, ਮੰਜੀਰਾ ਅਤੇ ਜਲ ਤਰੰਗ। ਇਹ ਕੀ ਨੇ ਸਾਡੇ ਇੱਕ ਦੂਸਰੇ ਵਿੱਚ ਜਿਹੜੇ ਟਕਰਾ ਕੇ ਆਵਾਜ਼ ਪੈਦਾ ਕਰਨ ਵਾਲੇ ਸਾਜ਼ ਨੇ, ਤਾਂ ਇਹਨਾਂ ਦੀ ਵਰਤੋਂ ਅਸੀਂ ਅਕਸਰ ਕਰਦੇ ਹਾਂ। ਤਾਂ ਇਹ ਚਾਰ ਸ਼੍ਰੇਣੀਆਂ ਜਿਹੜੀਆਂ ਸੀ ਸਾਡੀਆਂ, ਉਹ ਨੇ ਜਿਹੜੀਆਂ ਕਿ ਸਾਜ਼ਾਂ ਦੀਆਂ ਸ਼੍ਰੇਣੀਆਂ, ਜਿਹੜੇ ਸਾਜ਼ ਅਸੀਂ ਵਰਤੋਂ ਵਿੱਚ ਲਿਆਉਂਦੇ ਹਾਂ। ਇਸ ਤੋਂ ਬਾਅਦ ਪੰਜਾਬ ਦੇ ਲੋਕ ਨਾਚਾਂ ਦੀ ਗੱਲ ਕਰਦੇ ਹਾਂ। ਦੁਬਾਰਾ ਇੱਕ ਵਾਰੀ ਰਿਪੀਟ ਕਰਦੇ ਹਾਂ, ਪੰਜਾਬ ਦੇ ਲੋਕ ਨਾਚ ਜਿਹੜੇ ਮਰਦਾਂ ਰਾਹੀਂ ਨੱਚੇ ਜਾਂਦੇ ਨੇ, ਜਿਹੜੇ ਕਿ ਭੰਗੜਾ, ਲੁੱਡੀ, ਜੁੱਲੀ, ਗੱਤਕਾ, ਡੰਕਾਰਾ, ਝੁੰਮਰ ਅਤੇ ਮਲਵਈ ਗਿੱਧਾ, ਇਹ ਸਾਰੇ ਨੇ ਸਾਡੇ ਮਰਦਾਂ ਦੁਆਰਾ ਨੱਚੇ ਜਾਣ ਵਾਲੇ ਨਾਚ ਨੇ। ਉਸ ਤੋਂ ਬਾਅਦ ਪੰਜਾਬੀ ਦੇ ਲੋਕ ਨਾਚ ਜਿਹੜੇ ਕਿ ਔਰਤਾਂ ਰਾਹੀਂ ਨੱਚੇ ਜਾਂਦੇ ਨੇ, ਤਾਂ ਮੁੱਖ ਤੌਰ ਤੇ ਗਿੱਧਾ, ਸੰਮੀ ਅਤੇ ਕਿੱਕਲੀ ਜਿਹੜੇ ਨੇ ਇਹਨਾਂ ਦੀ ਉਦਾਹਰਨ ਹੈ, ਜਿਹੜੀਆਂ ਕਿ ਔਰਤਾਂ ਦੁਆਰਾ ਨੱਚੇ ਜਾਣ ਵਾਲੇ ਲੋਕ ਨਾਚ। ਤਾਂ ਉਸ ਤੋਂ ਬਾਅਦ ਪੰਜਾਬੀ ਦੇ ਲੋਕ ਨਾਚ ਨੇ ਜਿਹੜੇ ਸਮੂਹਿਕ ਤੌਰ ਤੇ ਨੱਚੇ ਜਾਂਦੇ ਨੇ। ਸਮੂਹਿਕ ਤੌਰ ਤੇ ਭਾਵ ਔਰਤਾਂ ਅਤੇ ਮਰਦਾਂ ਦੇ ਇਕੱਠੇ ਸਮੂਹ ਨਾਲ ਅਸੀਂ ਇਹ ਲੋਕ ਨਾਚ ਕਰਦੇ ਹਾਂ। ਸਭ ਤੋਂ ਪਹਿਲਾਂ ਲੁੱਡੀ, ਕਾਰਥੀ ਅਤੇ ਜਿੰਦੂਆ ਜਿਹੜੇ ਕੀ ਹੈ, ਇਹ ਤਿੰਨ ਤਰ੍ਹਾਂ ਦੇ ਜਿਹੜੇ ਸਮੂਹਿਕ ਲੋਕ ਨਾਚ ਨੇ, ਜਿਹੜੇ ਕਿ ਔਰਤਾਂ ਅਤੇ ਮਰਦਾਂ ਇਕੱਠੇ ਹੋ ਕੇ ਨੱਚੇ ਜਾਂਦੇ ਨੇ। ਉਸ ਤੋਂ ਬਾਅਦ ਲੋਕ ਗੀਤ ਦੀ ਗੱਲ ਕਰਦੇ ਹਾਂ। ਲੋਕ ਗੀਤ ਜਿਹੜੇ ਕਿ ਸਭ ਤੋਂ ਪਹਿਲਾਂ ਬਾਲ ਜਨਮ। ਬਾਲ ਜਨਮ, ਸਭ ਤੋਂ ਪਹਿਲਾਂ ਲੋਕ ਗੀਤ ਦੀ ਗੱਲ ਕਰਦੇ ਹਾਂ। ਬਾਲ ਜਨਮ, ਜਦੋਂ ਵੀ ਕਿਸੇ ਬੱਚੇ ਦਾ ਜਨਮ ਹੁੰਦਾ ਹੈ ਤਾਂ ਉਸ ਟਾਈਮ ਅਸੀਂ ਕਿਹੜੇ ਲੋਕ ਗੀਤ ਗਾਉਂਦੇ ਹਾਂ? ਲੋਕ ਗੀਤਾਂ 'ਚ ਸਭ ਤੋਂ ਪਹਿਲਾਂ ਬਾਲ ਜਨਮ, ਪੁੱਤਰ ਜਨਮ। ਪਹਿਲੀ ਕੈਟਾਗਰੀ ਹੈ ਜਿਹੜੀ ਕਿ ਪੁੱਤਰ ਜਨਮ। ਜਦੋਂ ਬੇਟੇ ਦਾ ਕਿਸੇ ਦੇ ਘਰ ਵਿੱਚ ਜਨਮ ਹੁੰਦਾ ਹੈ ਤਾਂ ਉਦੋਂ ਅਸੀਂ ਜਿਹੜਾ ਲੋਕ ਗੀਤ ਗਾਉਂਦੇ ਹਾਂ। ਤਾਂ ਲੋਕ ਗੀਤ ਜਿਹੜੇ ਨੇ ਬਾਲ ਜਨਮ ਤੇ, ਸਭ ਤੋਂ ਪਹਿਲਾਂ ਪੁੱਤਰ ਜਨਮ ਤੇ, ਪੁੱਤਰ ਜਨਮਦਾ ਹੈ, ਪੁੱਤਰ ਦਾ ਜਨਮ ਹੁੰਦਾ ਹੈ ਘਰ ਵਿੱਚ, ਤਾਂ ਅਸੀਂ ਪੁੱਤਰ ਜਨਮ ਨਾਮ ਦੇ ਲੋਕ ਗੀਤ ਗਾਉਂਦੇ ਹਾਂ। ਉਸ ਤੋਂ ਬਾਅਦ ਨਾਮਕਰਨ, ਜਦੋਂ ਉਸ ਦਾ ਨਾਮ ਰੱਖਿਆ ਜਾਂਦਾ ਹੈ, ਨਾਮਕਰਨ ਕੀਤਾ ਜਾਂਦਾ ਹੈ, ਉਸ ਸਮੇਂ ਇਹਨਾਂ ਜਿਹੜੇ ਲੋਕ ਗੀਤਾਂ ਦੀ ਵਰਤੋਂ ਕਰਦੇ ਹਾਂ। ਫਿਰ ਮੁੰਡਨ ਦੇ ਟਾਈਮ ਤੇ, ਜਦੋਂ ਮੁੰਡਨ ਹੁੰਦਾ ਹੈ ਤਾਂ ਅਸੀਂ ਇਹ ਲੋਕ ਗੀਤ ਅਲੱਗ-ਅਲੱਗ ਤਰ੍ਹਾਂ ਦੇ ਮੁੰਡਨ ਵਾਸਤੇ ਅਸੀਂ ਲੋਕ ਗੀਤ ਗਾਉਂਦੇ ਹਾਂ। ਉਸ ਤੋਂ ਬਾਅਦ ਵਿਆਹ ਦੇ ਗੀਤਾਂ ਦੀ ਗੱਲ ਕਰਦੇ ਹਾਂ। ਗੀਤਾਂ ਵਿੱਚ ਵਿਆਹ ਦੇ ਗੀਤ, ਤਾਂ ਵਿਆਹ ਦੇ ਗੀਤਾਂ ਵਿੱਚ ਸਭ ਤੋਂ ਪਹਿਲਾਂ ਚਰਨ, ਜੰਝ, ਮਿਲਣੀ, ਗਾਣੇ ਦੇ ਗੀਤ। ਗਾਨੇ ਦੇ ਗੀਤ, ਜਦੋਂ ਗਾਨਾ ਬੰਨ੍ਹਿਆ ਜਾਂਦਾ ਹੈ, ਉਸ ਟਾਈਮ ਜਿਹੜੇ ਗੀਤ ਗਾਏ ਜਾਂਦੇ ਨੇ, ਸਿਫਤਾਂ, ਛੰਦ, ਚੂਰਾ, ਸੁਹਾਗ, ਸੋਹਾ, ਘੋੜੀਆਂ, ਘੋੜੀਆਂ ਗਾਈਆਂ ਜਾਂਦੀਆਂ ਨੇ, ਸਿਹਰਾ, ਸਿਹਰਾ ਬੰਨ੍ਹੀ ਤੇ, ਕੰਗਣਾ ਤੇ ਜਾਗੋ, ਜਿਹੜਾ ਕੀ ਹੈ ਰਾਤ ਦੇ ਟਾਈਮ ਜਾਗੋ। ਤਾਂ ਇਸ ਤਰ੍ਹਾਂ ਦੇ ਵਿਆਹ ਦੇ ਜਿਹੜੇ ਗੀਤ ਨੇ, ਜਿਹੜੇ ਅਲੱਗ-ਅਲੱਗ ਰਸਮਾਂ ਵਿੱਚ ਅਲੱਗ-ਅਲੱਗ ਤਰੀਕੇ ਨਾਲ ਗਾਏ ਜਾਂਦੇ ਨੇ, ਇਹਨਾਂ ਦੀਆਂ ਅਲੱਗ-ਅਲੱਗ ਕੈਟਾਗਰੀਜ਼ ਦੇ ਅਕੋਰਡਿੰਗ। ਉਸ ਤੋਂ ਬਾਅਦ ਸਿੱਠਣੀਆਂ ਦੀ ਗੱਲ ਕਰਦੇ ਹਾਂ। ਸਿੱਠਣੀਆਂ, ਸਿੱਠਣੀਆਂ ਕਿਹੜੀਆਂ ਨੇ? ਮਾਹੀਆ, ਖੱਟ, ਘੁੰਗਰੀਆਂ ਅਤੇ ਵਿਦਾਈ, ਅਤੇ ਵਿਦਾਈ। ਇਹ ਸਾਰੀਆਂ ਸਿੱਠਣੀਆਂ ਦੀਆਂ ਜਿਹੜੀਆਂ ਕਿ ਕੈਟਾਗਰੀਜ਼ ਨੇ ਗੀਤਾਂ ਦੀਆਂ, ਸਿੱਠਣੀਆਂ। ਉਸ ਤੋਂ ਬਾਅਦ ਦੀਰਘ ਜਾਂ ਸੋਗ ਗੀਤ। ਦੀਰਘ ਜਾਂ ਸੋਗ ਗੀਤ, ਇਹਨਾਂ ਵਿੱਚ ਸਭ ਤੋਂ ਪਹਿਲਾਂ ਸਿਆਪਾ, ਵੈਣ, ਉਲਾਹਣੇ ਤੇ ਕੀਰਨੇ। ਦੀਰਘ ਗੀਤ, ਸੋਗ ਗੀਤ, ਜਦੋਂ ਕਿਸੇ ਇਨਸਾਨ ਦੀ, ਕਿਸੇ ਮਨੁੱਖ ਦੀ ਮੌਤ ਹੋ ਜਾਂਦੀ ਹੈ, ਤਾਂ ਪੰਜਾਬੀ ਸੱਭਿਆਚਾਰ ਵਿੱਚ ਇਹ ਅਲੱਗ-ਅਲੱਗ ਗੀਤ ਨੇ। ਦੀਰਘ ਜਾਂ ਸੋਗ ਗੀਤ ਦੇ ਵਿੱਚ ਸਿਆਪਾ, ਵੈਣ, ਉਲਾਹਣੇ ਅਤੇ ਕੀਰਨੇ ਦਾ ਪ੍ਰਯੋਗ ਕੀਤਾ ਜਾਂਦਾ ਹੈ ਇਹਨਾਂ ਗੀਤਾਂ ਦਾ। ਗਾਥਾ ਗੀਤ, ਜਿਹੜੇ ਕਿ ਬਹਾਦਰੀ ਦੇ ਗੀਤ ਹੁੰਦੇ ਨੇ। ਗਾਥਾ ਗੀਤ, ਬਹਾਦਰੀ ਦੇ ਗੀਤਾਂ ਵਿੱਚ ਸਭ ਤੋਂ ਪਹਿਲਾਂ ਵਾਰਾਂ, ਸਾਕੇ, ਲਾਮ ਅਤੇ ਦੁੱਲਾ ਭੱਟੀ, ਜਿਹੜੇ ਕਿ ਬਹਾਦਰ ਲੋਕਾਂ ਦੇ ਜਿਹੜੇ ਗੀਤ ਗਾਏ ਜਾਂਦੇ ਨੇ ਉਹਨਾਂ ਦੀ ਯਾਦ ਵਿੱਚ। ਉਸ ਤੋਂ ਬਾਅਦ ਭਗਤੀ ਗੀਤ। ਭਗਤੀ ਗੀਤ ਨੇ ਸਭ ਤੋਂ ਪਹਿਲਾਂ ਭੇਂਟ, ਭਜਨ, ਆਰਤੀ, ਕਵਾਲੀ ਅਤੇ ਗੁਰਮਤਿ ਸੰਗੀਤ। ਇਹ ਸਾਰੇ ਨੇ ਜਿਹੜੇ ਭਗਤੀ ਗੀਤ ਨੇ, ਭਗਤੀ ਗੀਤਾਂ ਦੀ ਜਿਹੜੇ ਕਿ ਕੈਟਾਗਰੀ ਵਿੱਚ ਆਉਂਦੇ ਨੇ ਭਗਤੀ ਗੀਤ। ਉਸ ਤੋਂ ਬਾਅਦ ਪ੍ਰੇਮ ਗੀਤ। ਪ੍ਰੇਮ ਗੀਤ ਜਿਵੇਂ ਕਿ ਜੁਗਨੀ, ਮਾਹੀਆ, ਟੱਪੇ, ਜਿੰਦੂਆ, ਕਾਫੀਆਂ, ਦੋਹਰੇ ਅਤੇ ਬੋਲੀਆਂ, ਫਿਰ ਸੱਦਾ। ਤਾਂ ਇਹ ਜਿਹੜੇ ਨੇ ਸਾਡੇ ਪ੍ਰੇਮ ਗੀਤਾਂ ਦੀ ਕੈਟਾਗਰੀਜ਼ ਆਉਂਦੀਆਂ ਨੇ। ਪ੍ਰੇਮ ਗੀਤ ਜਿਹੜੇ ਕਿ ਪੰਜਾਬੀ ਸੱਭਿਆਚਾਰ ਦਾ ਇੱਕ ਅੰਗ ਨੇ, ਮਹੱਤਵਪੂਰਨ ਅੰਗ ਨੇ। ਬੱਚਿਆਂ ਦੇ ਗੀਤਾਂ ਦੀ ਗੱਲ ਕਰਦੇ ਹਾਂ ਹੁਣ। ਬੱਚਿਆਂ ਦੇ ਗੀਤ ਨੇ ਸਭ ਤੋਂ ਪਹਿਲਾਂ ਲੋਰੀ, ਕਿੱਕਲੀ, ਥਾਲ, ਪ੍ਰੇਤ, ਪ੍ਰੇਤ ਕਥਾ, ਪਰੀ ਕਥਾ। ਪ੍ਰੇਤ ਕਥਾ ਅਤੇ ਪਰੀ ਕਥਾ। ਲੋਰੀ, ਕਿੱਕਲੀ, ਥਾਲ, ਪ੍ਰੇਤ ਕਥਾ ਅਤੇ ਜਿਹੜੇ ਕਿ ਪਰੀ ਕਥਾ, ਇਹ ਸਾਰੇ ਬੱਚਿਆਂ ਦੇ ਗੀਤ ਨੇ ਜਿਹੜੇ ਬੱਚਿਆਂ ਨੂੰ ਕਹਾਣੀਆਂ ਦੇ ਤੌਰ ਤੇ ਜਾਂ ਸੁਣਾਏ ਜਾਂਦੇ ਨੇ, ਉਹਨਾਂ ਨੂੰ ਸਿੱਖਿਆ ਦੇਣ ਲਈ ਜਾਂ ਫਿਰ ਉਹਨਾਂ ਦੇ ਮਨੋਰੰਜਨ ਵਾਸਤੇ। ਉਸ ਤੋਂ ਬਾਅਦ ਪੰਜਾਬ ਦੀਆਂ ਖੇਡਾਂ ਦੀ ਗੱਲ ਕਰਦੇ ਹਾਂ। ਪੰਜਾਬ ਦੀਆਂ ਖੇਡਾਂ ਜਿਹੜੀਆਂ ਕਿ ਆਪਣੇ ਸੱਭਿਆਚਾਰ ਵਿੱਚ ਦਰਜ ਨੇ, ਤਾਂ ਗਿੱਲੀ ਡੰਡਾ, ਕੋਟਲਾ ਛਪਾਕੀ, ਖਿੱਦੂ, ਬੰਟੇ, ਚੌਪਟ, ਸ਼ਤਰੰਜ, ਬੈਲ ਗੱਡੀਆਂ ਦੀ ਰੇਸ, ਇਹ ਕੀ ਨੇ? ਸਾਡੇ ਪੰਜਾਬ ਦੇ ਪੰਜਾਬੀਆਂ ਦੀਆਂ ਖੇਡਾਂ ਨੇ, ਜਿਹੜੀਆਂ ਕਿ ਸੱਭਿਆਚਾਰ ਦਾ ਇੱਕ ਪਾਰਟ ਨੇ, ਇੱਕ ਅੰਗ ਨੇ। ਕੁਝ ਹੋਰ ਪੰਜਾਬੀ ਖੇਡਾਂ ਨੇ, ਜਿਵੇਂ ਕਿ ਕਬੂਤਰਬਾਜ਼ੀ, ਚਕੋਰਬਾਜ਼ੀ, ਕੁਸ਼ਤੀ ਅਤੇ ਗੀਟਾ ਪੱਥਰ। ਇਹ ਵੀ ਸਾਡੇ ਪੰਜਾਬੀਆਂ ਦੇ ਖੇਡਾਂ ਨੇ। ਇਸ ਤੋਂ ਇਲਾਵਾ ਕੁਝ ਹੋਰ ਖੇਡਾਂ, ਜਿਸ ਤਰ੍ਹਾਂ ਕਿ ਘੱਗਰ ਫਿੱਸੀ, ਕਬੱਡੀ, ਕਿੱਦੀ ਘੜਾ, ਲੁਕਣ ਮੀਟੀ, ਰੱਸਾ ਖਾਸੀ ਜਾਂ ਫਿਰ ਪਤੰਗਬਾਜ਼ੀ। ਤਾਂ ਦੋਸਤੋ, ਇਹ ਸਾਡੀਆਂ ਪੰਜਾਬ ਦੀਆਂ ਖੇਡਾਂ ਨੇ, ਲੋਕ ਖੇਡਾਂ। ਤਾਂ ਦੋਸਤੋ, ਇਹ ਸੀ ਸਾਡਾ ਪੰਜਾਬੀ ਸੱਭਿਆਚਾਰ ਦੀ ਕਲਾਸ ਸੀ, ਆਪਣੀ ਸੱਭਿਆਚਾਰ ਭਾਗ-2, ਜਿਸ ਵਿੱਚ ਅਸੀਂ ਪੰਜਾਬ ਦੇ ਲੋਕ ਨਾਚ, ਲੋਕ ਗੀਤ, ਮਰਦਾਂ ਰਾਹੀਂ ਕਿਹੜੇ ਗੀਤ ਗਾਏ ਜਾਂਦੇ ਨੇ, ਨਾਚ ਕੀਤੇ ਜਾਂਦੇ ਨੇ, ਔਰਤਾਂ ਰਾਹੀਂ ਕਿਹੜੇ ਨਾਚ ਕੀਤੇ ਜਾਂਦੇ ਨੇ। ਉਸ ਤੋਂ ਇਲਾਵਾ ਆਪਾਂ ਸਾਜ਼ਾਂ ਬਾਰੇ ਪੜ੍ਹਿਆ ਕਿ ਪੰਜਾਬੀ ਸੰਗੀਤ ਵਿੱਚ ਸਾਜ਼ ਕਿਹੜੇ-ਕਿਹੜੇ ਵਰਤੋਂ ਵਿੱਚ ਲਿਆਂਦੇ ਜਾਂਦੇ ਨੇ। ਉਸ ਤੋਂ ਇਲਾਵਾ ਅਸੀਂ ਪੰਜਾਬੀ ਜਿਹੜੀਆਂ ਕਿ ਗੀਤਾਂ ਦੀਆਂ ਕੈਟਾਗਰੀਜ਼ ਅਲੱਗ-ਅਲੱਗ ਆਪਾਂ ਪੜ੍ਹੀਆਂ ਅਤੇ ਇਸ ਤੋਂ ਬਾਅਦ ਆਪਾਂ ਪੰਜਾਬੀ ਜਿਹੜੇ ਸੱਭਿਆਚਾਰ ਵਿੱਚ ਖੇਡਾਂ ਮੌਜੂਦ ਨੇ, ਜਿਹੜੀਆਂ ਲੋਕ ਖੇਡਾਂ ਨੇ, ਉਹਨਾਂ ਬਾਰੇ ਆਪਾਂ ਪੜ੍ਹਿਆ। ਤਾਂ ਦੋਸਤੋ, ਅੱਜ ਦਾ ਲੈਕਚਰ ਇੰਨਾ ਹੀ ਹੈ। ਅੱਜ ਦੀ ਕਲਾਸ ਵਿੱਚ ਜਿਹੜਾ ਕਿ ਆਪਾਂ ਭਾਗ ਪੜ੍ਹੇ ਨੇ, ਬੜੇ ਹੀ ਇੰਪੋਰਟੈਂਟ ਜਿਹੜੇ ਨੇ ਇਹ ਭਾਗ ਨੇ ਪੰਜਾਬੀ ਸੱਭਿਆਚਾਰ ਦੇ। ਤਾਂ ਤੁਹਾਡਾ ਸਭ ਲਈ ਬੜਾ ਹੀ ਧੰਨਵਾਦ ਹੈ। ਤਾਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਤੁਸੀਂ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। Thank you very much.